ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਵਧੀਆ, ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਆਪਾਂ ਨਾ ਅੱਜ ਦੀ ਕੜਾਹੀ ਜਿਹੜੀ ਦੀ ਵੀਡੀਓ ਲੈ ਕੇ ਆਏ ਆ ਜੀ, ਕੜਾਹੀ ਨੂੰ ਆਪਾਂ ਸਾਫ਼ ਕਰਕੇ ਕਿਵੇਂ ਦਿਖਾਵਾਂਗੇ। ਐਲੋਮੀਨੀਅਮ ਦੀ ਕੜਾਹੀ ਹੈ ਦੇਖੋ ਜੀ ਆਪਣੀ ਇਹ। ਤੇ ਆਪਾਂ ਜਦੋਂ ਵੀ ਕੋਈ ਦਾਲ ਸਬਜ਼ੀ ਬਣਾਉਂਦੇ ਹਾਂ ਤੇ ਹੇਠਾਂ ਲੱਗ ਜਾਂਦੀ ਹੈ ਕੋਈ ਵੀ ਦਾਲ ਸਬਜ਼ੀ, ਤੜਕਾ ਵਗੈਰਾ ਜਦੋਂ ਲਾਉਂਦੇ ਹਾਂ, ਹੈ ਨਾ, ਤੇ ਆਪਾਂ ਕਿਵੇਂ ਇਹਨੂੰ ਸਾਫ਼ ਕਰ ਸਕਦੇ ਹੋ? ਕਈ ਵਾਰੀ ਆਪਾਂ ਜਿੰਨਾ ਮਰਜ਼ੀ ਸਕਰੱਬ ਦੇ ਨਾਲ, ਕੋਈ ਵੀ ਲਿਕੁਇਡ ਦੇ ਨਾਲ ਸਾਫ਼ ਕਰੀਏ ਤੇ ਬਿਲਕੁਲ ਸਾਫ਼ ਨਹੀਂ ਹੁੰਦੀ ਹੈਗੀ। ਤੇ ਆਪਾਂ ਦੋ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ, ਜਿਹਦੇ ਨਾਲ ਤੁਹਾਡੀ ਇਹ ਕੜਾਹੀ ਬਿਲਕੁਲ ਹੀ ਚਮਕ ਜੂਗੀ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਹੁਣ ਆਪਾਂ ਜੀ ਦੱਸਦੇ ਹਾਂ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਕਿਹੜੀਆਂ ਐਡ ਕਰਾਂਗੇ। ਤੇ ਆਪਾਂ ਪਹਿਲਾਂ ਦੇਖੋ ਜੀ ਤੁਹਾਨੂੰ ਖੁਰਚ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਖੁਰਚੇ ਤੇ ਵੀ ਬਿਲਕੁਲ ਨਹੀਂ ਆਪਣੀ ਜਲੀ ਹੋਈ ਕੜਾਹੀ ਲਹਿ ਰਹੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਤਾਂ ਲਵਾਂਗੇ ਜੀ ਵਿਨੇਗਰ, ਤੁਸੀਂ ਨਿੰਬੂ ਵੀ ਲੈ ਸਕਦੇ ਹੋ। ਆਪਾਂ ਨੇ ਚਿੱਟਾ ਸਿਰਕਾ ਲਿਆ ਜੀ। ਦੂਸਰੀ ਚੀਜ਼ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਬੇਕਿੰਗ ਪਾਊਡਰ। ਇਹ ਆਪਣੇ ਕਲੀਨਿੰਗ ਦੇ ਬਹੁਤ ਹੀ ਜੀ ਸਫਾਈ ਦਿੰਦਾ ਆ। ਤੇ ਹੁਣ ਆਪਾਂ ਨਾ ਸਾਰੀ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਇਸੇ ਤਰ੍ਹਾਂ ਇਹਨੂੰ ਸਾਰੀ ਕੜਾਹੀ ਨੂੰ ਲਗਾ ਦਾਂਗੇ। ਜਿੰਨੀ ਵੀ ਆਪਣੀ ਇਹ ਜਲੀ ਹੋਈ ਕੜਾਹੀ ਹੈ ਜੀ, ਬਿਲਕੁਲ ਹੀ ਸਾਫ਼ ਹੋ ਜਾਣੀ ਹੈ। 2 ਮਿੰਟ ਲਈ ਇਸੇ ਤਰ੍ਹਾਂ ਛੱਡ ਦਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਸਾਫ਼ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਆਪਣੀ ਜਿਹੜੀ ਜਲੀ ਹੋਈ ਕੜਾਹੀ ਸੀਗੀ, ਸਾਰਾ ਹੀ ਇਹਦਾ ਜਿਹੜਾ ਆਪਣਾ ਜਲਿਆਪਨ ਸੀ ਸਾਰਾ ਲਹਿਣਾ ਸਟਾਰਟ ਹੋ ਗਿਆ। ਦੇਖੋ ਹੁਣ ਆਪਣੇ ਇਹ 2 ਮਿੰਟ ਹੋ ਗਏ। ਸਿਰਫ ਆਪਾਂ ਪਹਿਲਾਂ ਨਾ ਸਕਰੱਬ ਹੀ ਇਸ ਤਰੀਕੇ ਨਾਲ ਫੇਰਾਂਗੇ। ਤੁਹਾਨੂੰ ਪਹਿਲਾਂ ਕੋਈ ਵੀ ਲਿਕਵਿਡ ਵਗੈਰਾ ਲਗਾਉਣ ਦੀ ਲੋੜ ਨਹੀਂ ਹੈਗੀ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਇਹਨੂੰ ਸਕਰੱਬ ਨੂੰ ਫੇਰ ਦਿਓ। ਦੇਖੋ ਜੀ, ਆਪਣੀ ਇਹ ਬਿਲਕੁਲ ਵੀ ਜਿੰਨੀ ਜਲੀ ਹੋਈ ਕੜਾਹੀ ਸੀਗੀ, ਇਹ ਸਾਰਾ ਹੀ ਜਲਿਆਪਨ ਬਿਲਕੁਲ ਆਸਾਨ ਤਰੀਕੇ ਨਾਲ ਲਹਿ ਗਿਆ।
ਤੇ ਜਿੰਨਾ ਵੀ ਆਪਣਾ ਜਲਿਆਪਨ ਸੀਗਾ, ਸਾਰਾ ਹੀ ਲਹਿ ਗਿਆ। ਹੁਣ ਸਕਰੱਬ ਦੇ ਨਾਲ ਆਪਾਂ ਵਿਮ ਲਗਾ ਕੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇੱਕ ਵਾਰੀ ਫੇਰ ਸਾਫ਼ ਕਰ ਦਿੰਦੇ ਹਾਂ। ਫਿਰ ਹੁਣ ਤੁਹਾਨੂੰ ਸਾਫ਼ ਕੀਤੀ ਹੋਈ ਦਿਖਾਉਂਦੇ ਆ ਜੀ। ਹੁਣ ਆਪਾਂ ਜੀ ਕੜਾਹੀ ਦੇ ਵਿੱਚ ਥੋੜ੍ਹੀ ਜਿਹੀ ਵਿਮ ਪਾ ਲਾਂਗੇ। ਦੇਖੋ ਜੀ, ਆਪਾਂ ਨੂੰ ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਹੈਗੀ, ਬਿਲਕੁਲ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਜੀ, ਆਪਣੀ ਜਿਹੜੀ ਇਹ ਜਲੀ ਹੋਈ ਕੜਾਹੀ ਸੀਗੀ, ਬਿਲਕੁਲ ਸਾਫ਼ ਹੋ ਗਈ। ਤੁਹਾਨੂੰ ਜ਼ਿਆਦਾ ਕੈਮੀਕਲ ਲਗਾਉਣ ਦੀ ਵੀ ਲੋੜ ਨਹੀਂ ਹੈਗੀ। ਇਸੇ ਤਰੀਕੇ ਨਾਲ ਆਪਾਂ ਬਾਹਰੋਂ ਸਾਫ਼ ਕਰ ਦਾਂਗੇ। ਜੀ, ਆਪਣੀ ਕੜਾਹੀ ਬਿਲਕੁਲ ਹੀ ਚਮਕ ਗਈ, ਦੇਖ ਸਕਦੇ ਹੋ ਤੁਸੀਂ। ਜਿੰਨੇ ਮਰਜ਼ੀ ਆਪਣਾ ਕੋਈ ਵੀ ਬਰਤਨ ਜਲਿਆ ਹੋਵੇ ਤੇ ਆਪਣੇ ਇਹ ਜਿਹੜਾ ਆਪਾਂ ਨੇ ਇੱਕ ਚਿੱਟਾ ਸਿਰਕਾ ਲਿਆ ਜੀ ਤੇ ਇੱਕ ਬੇਕਿੰਗ ਪਾਊਡਰ ਲਿਆ ਵਾ, ਤੇ ਇਹ ਬਹੁਤ ਹੀ ਵਧੀਆ ਕਲੀਨਿੰਗ ਦੇ ਵਿੱਚ ਕੰਮ ਕਰਦਾ ਆ ਜੀ। ਤੇ ਤੁਸੀਂ ਇਹਨਾਂ ਦੇ ਨਾਲ, ਦੋਨਾਂ ਚੀਜ਼ਾਂ ਦੇ ਨਾਲ ਜਿੰਨੇ ਮਰਜ਼ੀ ਬਰਤਨ ਕੋਈ ਵੀ ਜਲਿਆ ਹੋਵੇ ਸਾਫ਼ ਕਰ ਸਕਦੇ ਹੋ। ਤੇ ਹੁਣ ਚਲੋ ਜੀ, ਆਪਾਂ ਇਹਨੂੰ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਤੇ ਚਲੋ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹ ਤੋਂ ਬਾਅਦ 'ਚ। ਕੜਾਹੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਆਪਣੀ ਕੜਾਹੀ ਇਹ ਚਮਕ ਗਈ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿੰਨੀ ਚਮਕ ਆਈ ਹੈ ਕੜਾਹੀ ਦੇ ਵਿੱਚ। ਤੇ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ, ਆਪਾਂ ਨੇ ਜ਼ਿਆਦਾ ਕੋਈ ਕੈਮੀਕਲ ਨਹੀਂ ਲਿਆ ਹੈਗਾ ਤੇ ਆਪਣੇ ਨਾਰਮਲੀ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਤੁਹਾਨੂੰ ਕਲੀਨਿੰਗ ਕਰਕੇ ਦਿਖਾਈ ਆ। ਤੇ ਸਿਰਕੇ ਦੀ ਜਗ੍ਹਾ ਤੇ ਤੁਸੀਂ ਨਿੰਬੂ ਵੀ ਲੈ ਸਕਦੇ ਹੋ ਜੇ ਸਿਰਕਾ ਨਹੀਂ ਹੈਗਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।